ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਗੁਰਪ੍ਰੀਤ ਦੇ ਘਰ ਅੱਜ ਆਪਾਂ ਪਹੁੰਚ ਚੁੱਕੇ ਹਾਂ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਕੜ ਗੱਭਣ ਮੱਝ ਦਿਖਾਉਣੀ ਹੈ। ਨੀਲੀ ਰਾਵੀ ਦੇ ਨਾਲ ਦੋਸਤੋ ਸਾਰੀ ਨਿਸ਼ਾਨੀਆਂ ਇਹਦੀਆਂ ਹੈਗੀਆਂ। ਵੀਰ ਨਾਲ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਦੇ ਕੋਲੋਂ। ਉਸ ਤੋਂ ਪਹਿਲਾਂ ਦੋਸਤੋ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਜਿਹੜੇ ਵੀਰ ਇਹ ਚੈਨਲ ਸਾਡਾ ਫੇਸਬੁੱਕ ਤੇ ਵੇਖਦੇ ਆ, ਕਿਰਪਾ ਕਰਕੇ ਫੇਸਬੁੱਕ ਚੈਨਲ ਨੂੰ ਫੋਲੋ ਕਰ ਦਿਓ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਦੋਸਤੋ, ਇੱਕ ਇਹ ਗਾਂ ਵੀ ਨਾਲ ਤੁਹਾਨੂੰ ਦਿਖਾਉਣੀ ਹੈ। ਗਾਂ ਦੀ ਚੁਆਈ ਹੈ ਜਿਹੜੀ ਹੋ ਚੁੱਕੀ ਹੈ। ਵੀਰ ਨਾਲ ਕਰਦੇ ਹਾਂ ਗੱਲਬਾਤ, ਪੁੱਛਦੇ ਸਾਰੀ ਡਿਟੇਲ ਇਹਨਾਂ ਕੋਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਹਾਂਜੀ, ਠੀਕ।
ਹੋਰ ਸੁਣਾਓ, ਠੀਕ ਠਾਕ? ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ ਹਾਂਜੀ, ਵਧੀਆ ਜੀ।
ਆਪਣਾ ਐਡਰੈਸ ਬੋਲ ਦਿਓ ਜੀ।
ਪਿੰਡ ਲੋਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਜੀ।
9592576010।
ਨਾਮ ਹੀ ਦੱਸ ਦਿਓ ਜੀ।
ਗੁਰਪ੍ਰੀਤ ਸਿੰਘ ਜੀ।
ਅੱਛਾ ਵੀਰ ਜੀ, ਇਸ ਮੱਝ ਦੀ ਡਿਟੇਲ ਦੱਸੋ ਜੀ।
ਇਹ ਵੀਰ ਜੀ 3 ਮਹੀਨਿਆਂ ਦੀ ਗੱਭਣ ਆ।
ਠੀਕ ਹੈ ਜੀ।
ਚੈੱਕ ਪਾਸ ਆ। 5 ਕਿਲੋ ਦੁੱਧ ਆ, ਪਹਾੜੇ ਤੇ ਮਿਲਦੀ, ਕੋਈ ਚੱਕਰ ਨਹੀਂ।
ਚੈੱਕ ਪਾਸ ਹੈ। ਠੀਕ ਹੈ ਜੀ। ਬੱਚਾ ਨਹੀਂ ਹੈਗਾ?
ਬੱਚਾ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ, 5 ਮਹੀਨਿਆਂ ਦੀ ਸੂਈ ਆ ਤੇ ਤਿੰਨਾਂ ਦੀ ਗਾਂ ਗੱਭਣ।
ਠੀਕ ਹੈ ਜੀ। ਠੀਕ ਹੈ, ਨੀਲੀ ਰਾਵੀ।
ਨੀਲੀ ਰਾਵੀ ਪਾਸ।
ਠੀਕ ਹੈ ਜੀ। ਦੋਸਤੋ, ਨੀਲੀ ਰਾਵੀ ਆ, ਪੂਰੀਆਂ ਨਿਸ਼ਾਨੀਆਂ, ਚੈੱਕ ਪਾਸ ਹੈ। ਜਿਹੜਾ ਵੀ ਵੀਰ ਇੱਥੇ ਆਵੇ ਆਪਣੀ ਤਸੱਲੀ ਕਰ ਸਕਦਾ ਵਾ। ਬੇਸ਼ੱਕ ਕਿਸੇ ਨੇ ਡਾਕਟਰ ਨਾਲ ਆਪਣਾ ਲੈਣਾ, ਆਪਣਾ ਡਾਕਟਰ ਨਾਲ ਲਿਆ ਸਕਦਾ ਵਾ। ਵੀਰ ਕਹਿੰਦਾ ਵਾ ਸਾਡੀ ਚੈੱਕ ਪਾਸ ਹੈ।
ਦੰਦੋਂ ਚੌਗੀ ਆ।
ਦੰਦਾਂ ਚੋਂ ਚੌਗੀ ਹੈ ਵੀਰ ਕਹਿੰਦਾ ਜੀ।
ਹਾਂਜੀ ਹਾਂਜੀ
ਖੋਲ ਕੇ ਤੁਹਾਨੂੰ ਦਿਖਾਉਣੇ ਇੱਕ ਵਾਰੀ, ਖੋਲੋ ਜੀ ਇਹਨੂੰ। ਦਰਮਿਆਨੇ ਕੱਦ ਕਾਠ ਦੀ ਪੂਰੀ ਸ਼ੌਕੀਨ ਝੋਟੀ ਹੈ, ਪਿਓਰ ਨੀਲੀ ਰਾਵੀ। ਮੋੜ ਲਓ ਜੀ, ਮੋੜ ਲਓ। ਦੋਸਤੋ, ਚਾਰੇ ਖੁਰ ਵੀ ਚਿੱਟੇ ਆ, ਪੂਛ ਵੀ ਚਿੱਟੀ ਹੈ, ਅੱਖਾਂ ਵੀ ਦੋਸਤੋ ਦੀਆਂ ਬਿੱਲੀਆਂ। ਫੇਸ ਕੁਆਲਿਟੀ ਦੋਸਤੋ ਤੁਸੀਂ ਵੇਖ ਸਕਦੇ ਇਹਦੀ ਝੋਟੀ ਦੀ। ਬਾਕੀ ਨਿਰਖ ਪਰਖ ਜਿਹੜੇ ਵੀਰ ਨੇ ਖਰੀਦਣੀ ਆ, ਆ ਕੇ ਆਪਣੀ ਇੱਥੇ ਕਰ ਸਕਦਾ। ਪੁੱਛਦੇ ਆ ਵੀਰ ਤੋਂ ਇਹਦਾ ਕੀ ਮੁੱਲ ਕਰਦਾ ਵੀਰ।
ਹਾਂਜੀ ਵੀਰ ਜੀ।
ਹਾਂਜੀ ਵੀਰ ਜੀ, ਕਿੰਨਾ ਮੁੱਲ ਇਹਦਾ?
ਵੀਰ ਜੀ ਦਾ ਮੁੱਲ ਦੇਣ ਲੈਣ 60,000 ਰੁਪਏ।
60,000 ਰੁਪਏ।
ਹਾਂਜੀ ਹਾਂ, ਚੈੱਕ ਪਾਸ ਆਪਦਾ ਡਾਕਟਰ ਲਿਆਉਣ, ਗਰੰਟੀ ਆ ਕਿ ਚੈੱਕ ਕਰਾ ਕੇ ਖੜਨ।
ਚੈੱਕ ਪਾਸ ਹੈ, ਕੋਈ ਡਾਕਟਰ ਆਪਣਾ ਨਾਲ ਲਿਆ ਕਰ ਸਕਦਾ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਦੋਸਤੋ, ਵੀਰ ਕਹਿੰਦਾ ਸਾਡੀ ਗਰੰਟੀ ਹੈ, ਜਿਹੜੇ ਵੀਰ ਨੇ ਖੜਨੀ ਹੈ ਬੇਸ਼ੱਕ ਆਪਣਾ ਡਾਕਟਰ ਨਾਲ ਲਿਆਵੇ, ਚੈੱਕ ਕਰਾ ਕੇ ਖੜੇ। 3 ਮਹੀਨੇ ਦੇ ਗੱਭਣ, 3 ਮਹੀਨੇ ਗੱਭਣੇ, 3 ਮਹੀਨੇ ਦੇ ਗੱਭਣੇ ਹੈ ਜੀ, ਚੈੱਕ ਪਾਸ ਹੈ ਜੀ।
ਤਿੰਨਾਂ ਦੀ ਤਿੰਨ।
ਇਸ ਤੋਂ ਅੱਗੇ ਦੋਸਤੋ ਇਹ ਗਾਂ ਦੀ ਡਿਟੇਲ ਤੁਹਾਨੂੰ ਦੱਸਦੇ ਹਾਂ। ਹਾਂਜੀ, ਇਹਦੇ ਬਾਰੇ।
ਇਹ ਗਾਂ ਵੀਰ ਜੀ ਚੋਲੀ ਹੁਣ ਆਪਾਂ।
ਅੱਛਾ ਜੀ, ਸੂਆ ਕਿੰਨਵਾਂ?
ਹਾਂਜੀ, ਸੂਆ ਪਹਿਲਾਂ ਹੀ ਚੌਗੀ ਮੂੰਹ।
ਪਹਿਲਾ ਸੂਆ ਸੂਈ ਹੈ, ਚੌਗੀ ਹੈ ਮੂੰਹ।
ਹਾਂਜੀ ਹਾਂਜੀ।
ਬੱਚਾ?
ਬੱਚਾ ਵੱਛਾ ਜੀ ਦਾ।
ਠੀਕ ਹੈ ਜੀ। ਦੁੱਧ ਕਿੰਨਾ ਥੱਲੇ ਦੇ?
ਦੁੱਧ ਇਸ ਵੇਲੇ 14 ਕਿਲੋ ਹੈ ਟਾਈਮ।
ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਟਾਈਮ ਇਹਨੂੰ ਕੋਈ 15-20 ਦਿਨ ਹੋ ਗਏ ਹੋਣੇ।
15-20 ਦਿਨ ਹੋ ਗਏ।
ਹਾਂਜੀ, ਦੁੱਧ ਵਾਜੂਗੀ।
ਦੁੱਧ ਵਧੂਗੀ ਹੋਰ? ਠੀਕ ਹੈ ਜੀ, ਖੋਲੋ ਨਾ।
ਦੋਸਤੋ, ਇਹ ਗਾਂ ਸਾਡੇ ਆਉਣ ਤੋਂ ਥੋੜ੍ਹਾ ਜਿਹਾ ਪਹਿਲਾਂ ਵੀਰ ਨੇ ਚੋ ਘੱਤੀ ਹੈ, ਮੂੰਹੋਂ ਚੌਗੀ ਆ, ਪਹਿਲਾ ਸੂਆ ਸੂਈ, ਬੱਚਾ ਮਗਰ ਦੇ ਵੱਛਾ ਵਾ। ਦੁੱਧ ਇਸ ਟਾਈਮ ਜਿਹੜਾ ਤਿਆਰ ਹੈ 15 ਕੁ ਲੀਟਰ ਦੇ ਲਾਗੇ ਬੰਨੇ ਵੀਰ ਕਹਿੰਦਾ ਵਾ। ਕੋਈ ਸੇਵਾ ਵਾਲਾ ਵੀਰ ਲੈ ਜਾਊਗਾ, ਦੁੱਧ ਦੋਸਤੋ ਵੱਧ ਵੀ ਸਕਦੀ ਹੈ, ਨਹੀਂ ਤਾਂ ਨਾਰਮਲ ਸੇਵਾ ਤਾਂ ਦੁੱਧ ਇੰਨਾ ਚਵਾ ਸਕਦੀ ਹੈ ਮਜ਼ੇ ਨਾਲ। ਮੁੱਲ ਲਾ ਵੀਰ।
ਮੰਨਦੀ ਚੰਗੀ ਹੈ।
ਠੀਕ ਹੈ ਜੀ।
ਚੱਡਾਂ ਦੀ।
ਦੋਸਤੋ, ਚੋਈ ਹੋਣ ਕਰਕੇ ਬਹਾਨਾ ਥੋੜ੍ਹਾ ਜਿਹਾ ਘੱਟ ਵਿਖਾ ਰਹੀ ਹੈ। ਬਾਕੀ ਜਿਹੜੇ ਵੀਰ ਨੇ ਖੜਨੀ ਹੈ, ਤਸੱਲੀ ਤੁਸੀਂ ਦੋਸਤੋ ਆਪ ਕਰ ਲੈਣੀ ਆਪਣੀ।
ਠੰਡੀ ਚੰਗੀ।
ਅੱਛਾ ਜੀ।
ਕੋਈ ਪੰਗਾ ਨਹੀਂ, ਭਾਵੇਂ ਉਤਰੇ ਲੈ ਜਾਓ।
ਇਦਾਂ ਹੀ ਅਸਲ ਲਾ ਲਓ।
ਹਾਂਜੀ ਹਾਂਜੀ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ। ਅੱਛਾ, ਇਹਦਾ ਕਿੰਨਾ ਮੁੱਲ ਕਰਦੇ?
ਇਹਦਾ ਵੀ ਜੀ ਦੇਣ ਲੈਣ 55,000 ਰੁਪਏ।
55,000। ਇਹ ਬੱਚਾ ਦਾ ਵਿਖਾ ਦਈਏ ਕਰੀ। ਬੱਚਾ ਦੋਸਤੋ ਤੁਸੀਂ ਦੇਖ ਸਕਦੇ, ਜੇ ਕਿਤੇ ਵੱਛੀ ਹੁੰਦੀ ਦੋਸਤੋ, ਅੱਜ ਹੀ ਇਹ 50-60 ਹਜ਼ਾਰ ਰੁਪਏ ਦਾ ਮੁੱਲ ਪੈਣਾ ਸੀ ਵੱਛੀ ਦਾ, ਪਰ ਚਲੋ।
ਪੈਕਰ ਦਾ ਟੀਕਾ 1100।
ਠੀਕ ਠੀਕ ਠੀਕ। ਦੋ ਪਸ਼ੂ ਦੋਸਤੋ ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਆ, ਤਸੱਲੀ ਦੋਸਤੋ ਤੁਸੀਂ ਆਪ ਕਰ ਲੈਣੀ ਹੈ। ਬਾਕੀ ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ, ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਤੁਸੀਂ ਵੀਰ ਨਾਲ ਫੋਨ ਤੇ ਰੇਟ ਕਰ ਸਕਦੇ। ਸੋ ਵੀਡੀਓ ਨੂੰ ਦੋਸਤੋ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।